ਇੱਕ ਬੰਦਾ ਪੱਗ ਬੰਨ੍ਹ ਕੇ ਕੋਈ ਕੰਮ ਕਰ ਰਿਹਾ ਹਨਾ, ਇਹਦਾ ਮਤਲਬ ਇਹ ਉਹ ਖਾਲਿਸਤਾਨੀ ਹੈ, ਉਹ ਟੈਰਰਿਸਟ ਆ। ਤੁਸੀਂ ਝੰਡੇ ਚੱਕੀ ਫਿਰੋ, ਤੁਸੀਂ ਪਾਰਟੀਆਂ ਬਣਾ ਕੇ ਪ੍ਰਮੋਟ ਕਰੀ ਜਾਓ। ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਟੈਰਰਿਸਟ ਹੋ? ਬਾਲੀਵੁੱਡ ਫਲਾਨਾ ਧਮਕਾ, ਬਾਲੀਵੁੱਡ ਦੀ ਢੂਹੀ ਨਹੀਂ ਮਾਰੀ ਅਸੀਂ ਕਿਸੇ ਨੇ। ਸਾਡੇ ਬਾਲੀਵੁੱਡ ਤੋਂ ਵੀ ਤਾਂਹ ਦੇ ਲੋਕ ਜਾਣਦੇ ਨੇ, ਪੰਜਾਬ ਦੇ ਆਰਟਿਸਟ ਹੈ, ਓਵਰਆਲ ਵਰਲਡ ਮੁੱਛ ਖੜੀ ਹੈ ਉਹਨਾਂ ਦੀ ਸਾਰੀ।
ਸਿੱਧੂ ਮੂਸੇਵਾਲੇ ਦੇ ਅਕਾਊਂਟ ਤੋਂ ਗਾਇਕ ਸ਼ੁਭ ਦੇ ਸਮਰਥਨ ਦੇ ਵਿੱਚ ਸ਼ੇਅਰ ਕੀਤੀ ਗਈ ਪੋਸਟ, ਕਿਹਾ ਉਨ੍ਹਾਂ ਨੇ ਸਿੱਧੂ ਤੇ ਵੀ ਅੱਤਵਾਦੀ ਦਾ ਲੇਬਲ ਲਗਾਇਆ ਸੀ।
ਖਾਲਿਸਤਾਨੀ ਕਹਿਣਾ ਫਿਰ ਸਾਡੇ ਮੂੰਹ ਤੇ ਆ ਕੇ ਕਹੋ। ਅਸੀਂ ਆਪਦੇ ਪਿੰਡ ਰਹਿੰਦੇ, ਸਾਨੂੰ ਉੱਥੇ ਕਹੋ, ਫੇਸ ਟੂ ਫੇਸ ਕਹੋ। ਕਿਸੇ ਸਿੰਗਰ ਨਾਲ ਪ੍ਰੋਬਲਮ ਹੈ, ਕਿਸੇ ਮੇਰੇ ਨਾਲ ਪ੍ਰੋਬਲਮ ਹੈ, ਕਿਸੇ ਹੋਰ ਨਾਲ ਪ੍ਰੋਬਲਮ ਹੈ, ਤੁਸੀਂ ਜਾ ਕੇ ਅਗਲੇ ਦੇ ਜਾ ਕੇ ਹਿੱਕ 'ਚ ਵੱਜੋ, ਕਹੋ ਵੀ ਭਾਈ ਹਾਂ ਤੂੰ ਫਲਾਨਾ ਧਮਕਾ, ਫਿਰ ਤੁਹਾਨੂੰ ਅਗਲਾ ਦੱਸ ਵੀ ਦੇਵੇ ਵੀ ਗੱਲ ਹੈ ਕੋਈ।
ਸਿੱਧੂ ਮੂਸੇਵਾਲੇ ਦੇ ਅਕਾਊਂਟ ਤੋਂ ਗਾਇਕ ਸ਼ੁਭ ਦਾ ਸਮਰਥਨ ਕੀਤਾ ਗਿਆ ਹੈ, ਉਹਨਾਂ ਦੇ ਹੱਕ ਦੇ ਵਿੱਚ ਪੋਸਟ ਨੂੰ ਸਾਂਝਾ ਕੀਤਾ ਗਿਆ ਹੈ। ਗਾਇਕ ਸ਼ੁਭ ਨੂੰ ਇਨ੍ਹੀਂ ਦਿਨੀਂ ਕਾਫੀ ਜ਼ਿਆਦਾ ਕੰਟਰੋਵਰਸੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬੀ ਗਾਇਕ ਸ਼ੁਭ ਉਰਫ ਸ਼ੁਭਨੀਤ ਸਿੰਘ ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ ਹੈ। ਗਾਇਕ ਦਾ ਭਾਰਤ ਟੂਰ ਰੱਦ ਹੋਣ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰ ਉਸ ਦੇ ਸਮਰਥਨ ਦੇ ਵਿੱਚ ਉਤਰੇ ਅਤੇ ਗਾਇਕ ਦੇ ਹੱਕ ਦੇ ਵਿੱਚ ਪੋਸਟਾਂ ਸਾਂਝਾ ਕੀਤੀਆਂ। ਹੁਣ ਇਸ ਕੜੀ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਨਾਮ ਵੀ ਸ਼ਾਮਿਲ ਹੋ ਚੁੱਕਿਆ ਹੈ। ਦਰਅਸਲ ਮੂਸੇਵਾਲੇ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਸ਼ੁਭ ਦੇ ਸਮਰਥਨ ਦੀ ਇੱਕ ਲੰਬੀ ਚੌੜੀ ਪੋਸਟ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਕੇਂਦਰ ਸਰਕਾਰ ਤੇ ਤਿੱਖੇ ਤੰਜ ਵੀ ਕੱਸੇ ਗਏ। ਮੂਸੇਵਾਲੇ ਦੇ ਅਕਾਊਂਟ ਤੋਂ ਸ਼ੇਅਰ ਕੀਤੀ ਗਈ ਪੋਸਟ ਦੇ ਵਿੱਚ ਲਿਖਿਆ ਗਿਆ, ਪਿਛਲੇ ਕੁਝ ਹਫ਼ਤਿਆਂ ਤੋਂ ਸਿੱਖ ਭਾਈਚਾਰੇ ਵਿਚਾਲੇ ਤਣਾਅ ਦੀਆਂ ਕਈ ਖਬਰਾਂ ਸੁਣਨ 'ਚ ਆ ਰਹੀਆਂ ਹਨ। ਇਹ ਸੁਣ ਕੇ ਦਿਲ ਟੁੱਟਦਾ ਹੈ, ਜਿਸ ਤਰ੍ਹਾਂ ਪੰਜਾਬੀਆਂ ਨੂੰ ਉਹਨਾਂ ਦੀ ਦੇਸ਼ ਭਗਤੀ ਸਾਬਤ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਭਾਰਤ ਵਰਗੇ ਦੇਸ਼ 'ਚ ਘੱਟ ਗਿਣਤੀ ਬਣ ਕੇ ਰਹਿਣਾ ਚੁਣੌਤੀ ਭਰਪੂਰ ਤਜਰਬਾ ਹੈ। ਸਾਡੇ ਸਿੱਖ ਭਾਈਚਾਰੇ ਦਾ ਇਸ ਦਾ ਵਿਰੋਧ ਸਾਫ਼ ਤੌਰ ਤੇ ਸਿਆਸੀ ਤਾਕਤਾਂ ਦੀ ਸ਼ਹਿ ਤੇ ਹੁੰਦਾ ਹੈ। ਇਹ ਬਹੁਤ ਹੀ ਦੁੱਖ ਵਾਲੀ ਗੱਲ ਹੈ ਕਿ ਕਿੰਨਿਆਂ ਹੀ ਸੈਲੀਬ੍ਰਿਟੀਜ਼ ਨੂੰ ਇਸ ਚੀਜ਼ ਦਾ ਸ਼ਿਕਾਰ ਹੋਣਾ ਪੈਂਦਾ ਹੈ। ਸਿੱਧੂ ਦੇ ਨਾਲ ਵੀ ਹੋਇਆ। ਉਸਨੇ ਖੁੱਲ੍ਹ ਕੇ ਆਪਣੇ ਲੋਕਾਂ ਦਾ ਸਮਰਥਨ ਕੀਤਾ, ਉਸ ਨੂੰ ਅੱਤਵਾਦੀ ਹੋਣ ਦਾ ਲੇਬਲ ਲੱਗਿਆ, ਉਹ ਵੀ ਬਿਨਾਂ ਕਿਸੇ ਸਬੂਤ ਦੇ। ਅਫਸੋਸ ਦੀ ਗੱਲ ਇਹ ਹੈ ਕਿ ਗਾਇਕ ਸ਼ੁਭ ਨਾਲ ਵੀ ਉਹੀ ਸਭ ਵਾਪਰ ਰਿਹਾ ਹੈ। ਇੱਕ ਸਿੱਧੀ ਸਾਦੀ ਇੰਸਟਾਗ੍ਰਾਮ ਪੋਸਟ ਤੇ ਇਸ ਤਰ੍ਹਾਂ ਦਾ ਵਿਰੋਧ ਹੋਣਾ ਬੜਾ ਅਜੀਬ ਲੱਗਦਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਘੱਟ ਗਿਣਤੀ ਭਾਈਚਾਰੇ ਦੇ ਕਲਾਕਾਰਾਂ ਦੇ ਨਾਲ ਕਿਉਂ ਲਗਾਤਾਰ ਅਜਿਹੀਆਂ ਧੱਕੇਸ਼ਾਹੀਆਂ ਹੋ ਰਹੀਆਂ ਹਨ, ਜਦਕਿ ਮਿਊਜ਼ਿਕ ਦਾ ਨਾ ਕੋਈ ਧਰਮ ਹੈ ਤੇ ਨਾ ਹੀ ਕੋਈ ਜਾਤ। ਅਸੀਂ ਸਿੱਧੂ ਨੂੰ ਵੀ ਇਸੇ ਨਫ਼ਰਤ ਦੇ ਚੱਲਦੇ ਗਵਾ ਲਿਆ। ਆਖਰ ਇਹ ਸਭ ਕਦੋਂ ਖਤਮ ਹੋਵੇਗਾ? ਆਪਣੇ ਭਾਈਚਾਰੇ ਦਾ ਸਮਰਥਨ ਕਰਨ ਨਾਲ ਕੋਈ ਅੱਤਵਾਦੀ ਕਿਵੇਂ ਬਣ ਸਕਦਾ ਹੈ? ਤੇ ਜਿਹੜੇ ਕਲਾਕਾਰ ਅਜਿਹੇ ਦੌਰ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਖੜ੍ਹੇ ਨਹੀਂ ਹੋ ਸਕਦੇ, ਉਹਨਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਉਹ ਕਿੱਥੇ ਸਟੈਂਡ ਕਰਦੇ ਹਨ। ਹੁਣ ਤੁਹਾਨੂੰ ਮਜ਼ਬੂਤ ਬਣਨ ਦੀ ਜ਼ਰੂਰਤ ਹੈ। ਉਹਨਾਂ ਨਿਊਜ਼ ਚੈਨਲਾਂ ਨੂੰ ਵੀ ਥੋੜ੍ਹਾ ਸੋਚਣ ਦੀ ਲੋੜ ਹੈ ਜੋ ਆਪਣੇ ਫਾਇਦਿਆਂ ਲਈ ਹੋਰ ਵਧਾਉਣ ਦਾ ਕੰਮ ਕਰ ਰਹੇ ਹਨ। ਸਾਨੂੰ ਆਪਣੇ ਦੇਸ਼ ਦੇ ਨਾਲ ਪਿਆਰ ਹੈ, ਪਰ ਅਫਸੋਸ ਸਾਡੇ ਪਿਆਰ ਨੂੰ ਸਮਝਿਆ ਨਹੀਂ ਜਾਂਦਾ। ਕਾਬਿਲੇ ਗੌਰ ਹੈ ਕਿ ਗੈਰੀ ਸੰਧੂ ਤੋਂ ਲੈ ਕੇ ਕਰਨ ਔਜਲਾ ਤੱਕ ਕਈ ਕਲਾਕਾਰਾਂ ਨੇ ਸ਼ੁਭ ਦਾ ਖੁੱਲ੍ਹ ਕੇ ਸਮਰਥਨ ਕੀਤਾ ਹੈ, ਉਸ ਦੇ ਹੱਕ ਦੇ ਵਿੱਚ ਪੋਸਟਾਂ ਸਾਂਝੀਆਂ ਕੀਤੀਆਂ। ਦੱਸ ਦਈਏ ਕਿ ਹਾਲ ਹੀ ਵਿੱਚ ਸ਼ੁਭ ਦਾ ਭਾਰਤ ਟੂਰ ਕੈਂਸਲ ਹੋ ਗਿਆ। ਗਾਇਕ ਤੇ ਖਾਲਿਸਤਾਨੀ ਪੱਖ ਹੋਣ ਦੇ ਦੋਸ਼ ਲਗਾਏ ਜਾ ਰਹੇ ਨੇ।